ਹਾਏ, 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 ਮੂਰਖਾ, ਹਾਏ, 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 ਪੱਕੇ ਪੱਕੇ ਗੱਲਾਂ ਕਰ ਗਏ। ਹਾਏ, ਟੁੱਟ ਗਏ, ਹਾਏ, ਟੁੱਟ ਗਏ, ਗੱਲਾਂ ਕਰ ਗਏ। ਹਾਏ, ਹਾਏ, ਮੀਤ ਮੈਂ ਕਿਹਦੇ ਨਾਲ ਸਲਾਈ ਕਰਿਆ ਕਰੂੰ?
ਇੱਕ ਮੰਦਭਾਗੀ ਖਬਰ ਲੈ ਕੇ ਤੁਹਾਡੇ ਨਾਲ ਚੈਨਲ ਤੇ ਸਾਂਝੀ ਕਰ ਰਹੇ ਹੈਗੇ ਆ। ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬੀਤੀ ਰਾਤ ਇੱਕ ਪੰਜਾਬ ਪੁਲਿਸ ਦੇ ਨੌਜਵਾਨ ਦੀ ਐ/ਕਸੀਡੈਂਟ ਕਾਰਨ ਮੌਤ ਹੋ ਜਾਂਦੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਤਰਨਤਾਰਨ ਜ਼ਿਲ੍ਹੇ ਦੇ ਵਿਧਾਨ ਸਭਾ ਹਲਕੇ ਪੱਟੀ ਦੇ ਅਧੀਨ ਆਉਂਦੇ ਪਿੰਡ ਸਭਰਾ ਦੇ ਪੰਜਾਬ ਪੁਲਿਸ ਦਾ ਨੌਜਵਾਨ ਮਨਜੀਤ ਸਿੰਘ ਪੁੱਤਰ ਦਰਬਾਰਾ ਸਿੰਘ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ, ਦੇਰ ਰਾਤ ਉਹ ਛੁੱਟੀ ਲੈ ਕੇ ਆਪਣੇ ਘਰ ਸਭਰਾ ਨੂੰ ਆ ਰਿਹਾ ਸੀ ਤਾਂ ਜਦ ਜੋਤੀ ਸ਼ਾਹ ਤੋਂ ਥੋੜਾ ਅੱਗੇ ਆਇਆ ਤਾਂ ਉਸ ਦਾ ਮੋਟਰਸਾਈਕਲ ਕਿਸੇ ਟੋਏ ਵਿੱਚ ਜਾ ਵੱਜਾ ਤੇ ਮੋਟਰਸਾਈਕਲ ਨਾ ਸੰਭਲਣ ਕਾਰਨ ਰੁੱਖ ਨਾਲ ਉਸ ਦੀ ਟੱਕਰ ਹੋ ਗਈ, ਜਿਸ ਕਾਰਨ ਮਨਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਜਦ ਸਵੇਰ ਵੇਲੇ ਲੋਕਾਂ ਨੇ ਵੇਖਿਆ ਤਾਂ ਉਹਨਾਂ ਵੱਲੋਂ ਪੁਲਿਸ ਨੂੰ ਜਾਣੂ ਕਰਵਾਇਆ ਗਿਆ। ਏਐਸਆਈ ਨਿਰਮਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਤੁਰੰਤ ਜਾ ਕੇ ਮਨਜੀਤ ਸਿੰਘ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਪੱਟੀ ਸਿਵਲ ਹਸਪੀਟਲ ਦੇ ਵਿੱਚ, ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਮਰਨ ਵਾਲਾ ਪੁਲਿਸ ਮੁਲਾਜ਼ਮ ਮਨਜੀਤ ਸਿੰਘ ਉਸ ਦੇ ਪਰਿਵਾਰ ਵੱਲੋਂ ਨਮ ਅੱਖਾਂ ਨਾਲ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਮ੍ਰਿਤਕ ਮਨਜੀਤ ਸਿੰਘ ਦੀ ਅੰਤਿਮ ਯਾਤਰਾ ਸਮੇਂ ਸ਼ਰਧਾਂਜਲੀ ਵੀ ਭੇਟ ਕੀਤੀ ਗਈ। ਸੋ ਦੇਖਦੇ ਹਾਂ ਮੌਕੇ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਮਸਲਾ ਇਹ ਹੈ ਕਿ ਮਿਤੀ 1/2 ਦੀ ਦਰਮਿਆਨੀ ਰਾਤ ਨੂੰ ਮਨਜੀਤ ਸਿੰਘ ਪੁੱਤਰ ਸਰਦਾਰ ਦਰਬਾਰਾ ਸਿੰਘ ਵਾਸੀ ਸਭਰਾਂ, ਜੋ ਕਿ ਪੀਏਪੀ ਦੇ 9 ਬਟਾਲੀਅਨ ਦਾ 446 ਉਹਦਾ ਨੰਬਰ ਆ, ਜੋ ਕਿ ਇਸ ਵਕਤ ਕਾਊਂਟਰ ਇੰਟੈਲੀਜੈਂਸ ਵਿੱਚ ਨੌਕਰੀ ਕਰ ਰਿਹਾ ਤੇ ਇਹ ਕੱਲ ਰਾਤ ਦੀ ਛੁੱਟੀ ਲੈ ਕੇ ਆਪਣਾ ਘਰ ਨੂੰ ਆ ਰਿਹਾ ਸੀ ਤੇ ਜਦੋਂ ਇਹ ਰਸਤੇ ਵਿੱਚ ਜੋਤੀ ਸ਼ਾਹ ਤੋਂ ਅੱਗੇ ਲੰਘ ਕੇ ਨੇੜੇ ਹਰਗੁਣ ਸਕੂਲ ਦੇ ਪੁੱਜਾ ਤੇ ਰਸਤੇ ਵਿੱਚ ਟੋਆ ਹੋਣ ਕਰਕੇ, ਸੜਕ ਦੇ ਵਿਚਕਾਰ ਟੋਆ ਹੋਣ ਕਰਕੇ ਇਹਦਾ ਮੋਟਰਸਾਈਕਲ ਜਿਹੜਾ ਬੇਕਾਬੂ ਹੋ ਗਿਆ। ਬੇਕਾਬੂ ਹੋਣ ਤੇ ਇਹਦਾ ਸੰਤੁਲਨ ਵਿਗੜ ਗਿਆ, ਜਿਸ ਨਾਲ ਇਹ ਕੋਲੋਂ ਮੋਟਰਸਾਈਕਲ ਸੰਭਾਲਿਆ ਨਹੀਂ ਗਿਆ ਤੇ ਮੋਟਰਸਾਈਕਲ ਜਾ ਕੇ ਜਿਹੜਾ ਉਹ ਰੁੱਖ 'ਚ ਵੱਜ ਗਿਆ। ਰੁੱਖ 'ਚ ਵੱਜਣ ਕਰਕੇ ਇਹਦਾ ਜਿਹੜਾ ਮੱਥਾ ਤੇ ਮੂੰਹ ਆ ਇਹਦਾ ਜਿਹੜਾ ਜ਼ੋਰ ਨਾਲ ਰੁੱਖ ਨਾਲ ਵੱਜਣ ਕਰਕੇ ਇਹਦੀ ਜਿਹੜੀ ਆ ਮੌਤ ਹੋ ਗਈ। ਤੇ ਰਾਤ ਜਿਹੜੇ ਇਹਦੇ ਘਰ ਪਰਿਵਾਰ ਦੇ ਲੱਭਦੇ, ਪਰ ਰਾਤੀ ਪਤਾ ਲੱਗਾ, ਅੱਜ ਤੜਕੇ ਸਾਰ ਕੇ ਦੱਸਿਆ ਕਿ ਇਹਦੀ ਜਿਹੜੀ ਮੌਤ ਆ ਤੇ ਉੱਥੇ ਹੋਈ ਤੇ ਉੱਥੇ ਡੈੱਡ ਬਾਡੀ ਜਿਹੜੀ ਆ ਫਿਰ ਕਬਜ਼ੇ 'ਚ ਲਈ ਆ। ਕਬਜ਼ੇ 'ਚ ਲੈ ਕੇ ਹੁਣ ਡੈੱਡ ਬਾਡੀ ਦਾ ਜਿਹੜਾ ਵਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕੀਤੀ ਆ ਤੇ 174, 194 ਸੀਆਰਪੀਸੀ ਦੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਗਈ ਆ। ਤੇ ਫਿਰ ਵੀ ਇਹ ਕਰਮਚਾਰੀ ਆ, ਇਹਦੀ ਜਿਹੜੀ ਜਾਂਚ ਹੈ ਬਰੀਕੀ ਨਾਲ ਚੱਲ ਰਹੀ ਆ ਤੇ ਮੌਤ ਦੇ ਤੱਥਾਂ ਤੋਂ ਜਾਣੂ ਹੋਣ ਲਈ ਹਰ ਸੰਭਵ ਤਰੀਕੇ ਕੀਤੇ ਜਾ ਰਹੇ।
ਸਰ, ਕਿਹੜੀ ਜਗ੍ਹਾ ਤੇ ਡਿਊਟੀ, ਕਿਹੜੀ ਜਗ੍ਹਾ ਤੇ?
ਇਹ ਕਾਊਂਟਰ ਇੰਟੈਲੀਜੈਂਸ ਦੇ ਵਿੱਚ ਲੱਗਾ ਇਹ ਮੁੰਡਾ, ਮਾਲ ਮੰਡੀ ਵਿਖੇ।
ਅੰਮ੍ਰਿਤਸਰ?
ਹਾਂਜੀ।
ਤੇ ਅਗਲੀ ਸਰ ਕਾਰਵਾਈ ਕੀ ਹੈ ਮਸਲੇ ਦੀ ਹੈ?
ਅਗਲੀ ਕਾਰਵਾਈ ਜੇ ਇਹਦੀ ਜਿਹੜੀ ਮੌਤ ਦੇ ਕਾਰਨ ਹੈ, ਬੜੇ ਬਰੀਕੀ ਨਾਲ ਜਾਂਚ ਕੀਤੇ ਜਾ ਰਹੇ ਆ ਤੇ ਇਸ ਦੇ ਕਾਰਨਾਂ ਤੇ ਜਲਦੀ ਤੋਂ ਜਲਦੀ ਜਾਣੂ ਹੋ ਰਿਹਾ ਤੇ ਇਹਦਾ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਜੂਗਾ ਕਿ ਇਹਨੂੰ ਕੋਈ ਹੋਰ ਕਿਤੇ ਇਹਨੇ ਸੱਟ ਵਗੈਰਾ ਤਾਂ ਨਹੀਂ ਮਾਰੀ। ਪਰ ਫਿਲਹਾਲ ਜਿਹੜੀ ਆ ਉਹ ਜਿਹੜੀ ਆ ਇਹ ਰੁੱਖ 'ਚ ਵੱਜਣ ਕਾਰਨ ਕਰਕੇ ਹੀ ਮੌਤ ਹੋਈ ਆ ਤੇ ਫਿਰ ਵੀ ਇਹਦੀ ਜਿਹੜੀ ਮੌਤ ਦੇ ਕਾਰਨਾਂ ਤੋਂ ਜਾਣੂ ਹੋਇਆ ਜਾ ਰਿਹਾ।